ਬਾਈ ਸਤਿ ਸ਼੍ਰੀ ਅਕਾਲ ਜੀ।
ਜੇ ਸਾਡੇ ਬਜ਼ੁਰਗਾਂ ਦਾ ਅਪਮਾਨ ਹੋਵੇ ਤੇ ਅਸੀਂ ਕਿਵੇਂ ਜਰ ਲਾਂਗੇ? ਨਹੀਂ, ਅੰਦਰ ਨਹੀਂ ਬਹਿੰਦੇ ਅਸੀਂ, ਕਿਸੇ ਕੰਮ 'ਚ ਨਹੀਂ ਅੰਦਰ।
ਦੇਖੋ ਜੀ, ਤੁਸੀਂ ਐਵੇਂ ਕਰੋ ਵੀ ਇੱਥੋਂ ਹੁਣੇ ਆਪ ਚੜ੍ਹਾਂਗੇ।
ਕਿਹੜੀ ਗੱਲ
ਜੇ ਉੱਤੇ ਆਪ ਚੜ੍ਹ ਜਾਂਗੇ ਤਾਂ ਮਾਰ ਮਾਰ ਛਾਲਾਂ ਤੇ ਤੁਸੀਂ ਜਿੱਥੇ ਮਰਜ਼ੀ। ਧੱਕੇ ਨਾਲ ਦਿੱਤੀ ਯਾਰ, ਧੱਕੇ ਨਾਲ ਦਿੱਤੀ, ਹੋਰ ਤਾਂ ਨਹੀਂ ਕੋਈ ਗੱਲ।
ਉਹਦਾ ਵੀ ਸਾਡੇ ਕੋਲ ਐਮਐਲਏ
ਨਹੀਂ,
ਕੁਛ ਨਹੀਂ
ਵੇਖੋ, ਅਸੀਂ ਤਾਂ ਆਪ ਆਹਨੇ, ਤੁਸੀਂ ਟੱਕ ਲਿਆਓ, ਅਸੀਂ ਚੜ੍ਹ ਜਾਂਦੇ ਉੱਤੇ, ਲਾਰ ਕਰੋ ਨਾ।
ਮੈਂ ਮਾਫੀ ਮੰਗ ਲੈਂਦਾ। ਤੁਸੀਂ ਪਾਸੇ ਹੋ ਜਾਓ, ਉਹਨੂੰ ਵੇਖ ਲੈਣ ਦਿਓ ਯਾਰ। ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਧੱਕੇਸ਼ਾਹੀ ਪੁਲਿਸ ਮੁਰਦਾਬਾਦ!
ਬਾਈ ਜੀ, ਤੁਹਾਡਾ ਰੋਸ ਕੀ ਹੈ ਬਾਈ ਜੀ? ਰੋਸ ਕੀ ਹੈ ਤੁਹਾਡਾ?
ਰੋਸ ਜੀ, ਅਸੀਂ 4 ਸਾਲ ਤੋਂ ਲਗਭਗ ਲਗਾਤਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਚਿੱਠੀਆਂ ਤੇ ਚਿੱਠੀਆਂ ਦੇ ਰਿਹਾ ਸਾਨੂੰ, ਮਿਲਣ ਦਾ ਸਮਾਂ ਨਹੀਂ ਦੇ ਰਿਹਾ।
ਓਕੇ।
ਸਾਡੀ ਕੋਈ ਵੀ ਮੰਗ ਨਹੀਂ ਅੱਜ ਤੱਕ ਇਸ ਬੰਦੇ ਨੇ ਮੰਨੀ। ਦੂਜੇ ਨੰਬਰ ਤੇ ਜਿਵੇਂ ਅੱਜ ਕੱਲ੍ਹ ਸਾਨੂੰ ਬੁਲਾਇਆ ਗਿਆ ਸੀ ਇੱਥੇ, ਡੀਸੀ ਸਾਹਿਬ ਨੇ ਬੁਲਾਇਆ, ਐਸਐਸਪੀ ਸਾਹਿਬ ਨੇ ਬੁਲਾਇਆ ਗਿਆ। ਇਹ ਆਂਹਦੇ ਵੀ ਤੁਸੀਂ ਸਨਮਾਨ ਲਓ, ਅਸੀਂ ਆਖਿਆ ਨਹੀਂ ਲਵਾਂਗੇ। ਅਸੀਂ ਊਧਮ ਸਿੰਘ ਦੀ ਸਲਾਮ ਧਰਨਾ ਲਾਇਆ ਸੀਗਾ, 9 ਦਿਨ ਧਰਨਾ ਲੱਗਿਆ ਰਿਹਾ ਸਾਡਾ। ਅਮਨ ਰੋਡ ਦੇ ਬਾਹਰ ਅਸੀਂ ਪੁਤਲਾ ਹੀ ਫੂਕ ਕੇ ਆਏ ਹਾਂ। ਉੱਥੇ ਲਗਭਗ ਸਾਨੂੰ 9 ਦਿਨ ਲੱਗਣ ਦੇ ਬਾਵਜੂਦ ਪੰਜਾਬ ਦਾ ਕੋਈ ਐਮਐਲਏ ਵੀ ਨਹੀਂ ਸਾਡੇ ਕੋਲ ਪਹੁੰਚਿਆ। ਦੂਜੇ ਨੰਬਰ ਤੇ ਦੇਖੋ ਵੀ ਕਿੱਡੀ ਇੱਕ ਹੋਰ ਅਪਮਾਨ ਵਾਲੀ ਗੱਲ ਕੀਤੀ ਇਹਨਾਂ ਨੇ ਵੀ ਝੰਡੇ ਨੂੰ ਸਲਾਮੀ ਦਿੱਤੀ ਨਹੀਂ ਗਈ। ਪਹਿਲਾਂ ਦੇਤਾ ਬੈਠਿਆਂ ਲੋਕਾਂ ਨੂੰ, ਅਸੀਂ ਤਾਂ ਲਿਆ ਹੀ ਨਹੀਂ, ਅਸੀਂ ਤਾਂ ਬਾਈਕਾਟ ਕੀਤਾ। ਉਹਨਾਂ ਦੀ ਕੀ ਸਰਕਾਰ ਦੀ ਕੋਝੀ ਚਾਲ ਹੈ, ਸਰਕਾਰ ਦੀ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਕੋਝੀ ਇੱਕ ਚਾਲ ਹੈ।
ਪ੍ਰੋਟੋਕੋਲ ਦੇ ਆਧਾਰ ਤੇ ਮੰਨੀਏ ਤਾਂ ਜਿਹੜਾ ਮੁੱਖ ਮਹਿਮਾਨ ਹੁੰਦਾ ਹੈ, ਉਹਦੇ ਵੱਲੋਂ ਸਨਮਾਨਿਤ ਕੀਤਾ
ਹਾਂ, ਉਹਦੇ ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਉੱਤਮ ਮੰਨਦੇ ਹਾਂ, ਉਹਦੀ ਆਪਾਂ ਮਤਲਬ ਜਿੰਨੇ ਚਿਰ ਅਰਦਾਸ ਹੁੰਦੀ ਹੈ, ਵਾਕ ਨਹੀਂ ਲੈਂਦੇ, ਵਾਕ ਲਏ ਬਿਨਾਂ ਦੇਗ ਨਹੀਂ ਵੰਡੀ ਜਾਂਦੀ।
ਵੱਲੋਂ ਕੀਤਾ ਜਾਂਦਾ ਜੀ।
ਇਹ ਮਤਲਬ ਉਦੋਂ ਵੀ ਉੱਚਾ ਹੋ ਗਿਆ ਇਹਨਾਂ ਦਾ ਮਨ ਵੀ ਆਪਦੀ ਅੱਜ ਤਾਂ ਵਿਰੋਧ ਕਰਦੇ ਹਾਂ ਇਸ ਚੀਜ਼ ਦਾ ਵੀ ਇਹਨਾਂ ਡੀਸੀ ਸਾਹਿਬ ਤੇ ਕਾਰਵਾਈ ਹੋਣੀ ਚਾਹੀਦੀ ਇਸ ਕੰਮ ਦੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਅੰਦਰ ਸਮਾਗਮ 'ਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਾ, ਜਾਣਾ ਨਹੀਂ।
ਜਾਣੇ ਧੱਕੇ ਮਾਰੇ ਜਾਂਦੇ ਨੇ, ਇੱਕ ਥਾਣੇਦਾਰ ਕਹਿੰਦਾ ਮੈਂ ਸਮਝੂੰਗਾ ਤੁਹਾਨੂੰ।
ਬਾਈਕਾਟ ਕਰਦੇ ਹਾਂ ਅਸੀਂ ਇਸ ਚੀਜ਼ ਦਾ, ਪੂਰਨ ਬਾਈਕਾਟ ਕਰਦੇ ਹਾਂ।
ਥਾਣੇਦਾਰ ਨੇ ਧੱਕੇ ਮਾਰੇ ਜੀ।
ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਇਸ ਦਾ ਪੂਰਨ ਵਿਰੋਧ ਵੀ ਕਰਦੇ ਹਾਂ ਤੇ ਡੀਸੀ ਸਾਹਿਬ ਤੇ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ।
ਥਾਣੇਦਾਰ ਨੇ ਧੱਕੇ ਮਾਰੇ ਜੀ, ਬੰਦਾ ਚੰਗਾ ਬੋਲਿਆ
ਧੱਕੇ ਨਾਲ ਸਾਡੇ ਬੰਦਿਆਂ ਨੂੰ ਸਨਮਾਨ ਦਿੱਤਾ।